ਪੰਜਾਬ ਦੇ ਪਾਣੀ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਹਾਈ ਕੋਰਟ ਦੇ ਵੱਲੋਂ ਜਿਹੜੇ ਕਿ ਕਮਾਂਡ ਦੇ ਦਿੱਤੀ ਹੈ, ਹੁਕਮ ਲਗਾ ਦਿੱਤੇ ਨੇ ਤੇ ਉੱਥੇ ਹੀ ਉਹਨਾਂ ਨੇ ਨੋਟਿਸ ਜਾਰੀ ਕੀਤਾ ਤੇ ਹੁਣ ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਦਿੱਤਾ ਜਾਵੇਗਾ। ਇਸ ਗੱਲ ਤੋਂ ਬਾਅਦ ਲਗਾਤਾਰ ਉੱਥੇ ਹੀ ਹੁਣ ਆਮ ਆਦਮੀ ਪਾਰਟੀ ਨੇ ਇੱਕ ਪਾਸੇ ਕਿਹਾ ਕਿ ਸਾਡੀ ਜਿੱਤ ਹਾਸਲ ਹੋਈ, ਪਰੰਤੂ ਦੂਜੇ ਪਾਸੇ ਕਈ ਵਿਰੋਧੀ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ। ਅਮਿਤੋਜ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਆਮ ਆਦਮੀ ਪਾਰਟੀ ਦਾ ਇੱਕ ਅਸਲੀ ਚਿਹਰਾ ਹੈ ਜਿਹੜਾ ਕਿ ਪੰਜਾਬ ਦੇ ਪਾਣੀ ਨੂੰ ਲੈ ਕੇ ਸਾਹਮਣੇ ਆਇਆ ਤੇ ਹੋਰ ਵੱਡੇ ਖੁਲਾਸੇ ਕੀਤੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੈਮੀਕਲ ਵਾਲਾ ਪਾਣੀ ਹਰ ਰੋਜ਼ ਜਾ ਕੇ ਸਤਲੁਜ ਚ ਪੈਂਦਾ ਵਲੀਪੁਰ ਤੋਂ। ਉਹਦੇ ਚੋਂ 10.5 ਕਰੋੜ ਲੀਟਰ ਜਿਹੜਾ ਪਾਣੀ ਪਾਉਂਦੇ ਸੀ 3 ਪੁਆਇੰਟ, ਉਹਨਾਂ 3 ਪੁਆਇੰਟਾਂ ਨੂੰ ਬੰਦ ਕਰਾਉਣ ਦੀ ਗੱਲ ਲਈ ਅਸੀਂ 3 ਦਸੰਬਰ ਨੂੰ ਲੋਕ ਸੱਦੇ ਸੀ, ਜਿਹਦੇ ਬਾਰੇ ਇਹਨਾਂ ਨੇ ਸਾਰਿਆਂ ਦੇ ਸਾਹਮਣੇ ਖੜ ਕੇ ਵਾਅਦਾ ਕੀਤਾ ਸੀ। ਔਰ ਵਾਅਦਾ ਪਤਾ ਕਦੋਂ ਕੀਤਾ ਸੀ? ਜਦੋਂ ਇਹਨਾਂ ਦੀ ਲੰਬੀ ਡਿਸਕਸ਼ਨ ਹੋਈ ਸੀ ਸਾਡੇ ਨਾਲ, ਜਦੋਂ ਇਹਨਾਂ ਨੇ ਲੋਕਾਂ ਦਾ ਰੋਹ ਵੇਖ ਲਿਆ, ਗੁੱਸਾ ਵੇਖ ਲਿਆ, ਤਾਂ ਫਿਰ ਇਹਨਾਂ ਨੇ ਸਾਨੂੰ ਕਿਹਾ ਜੀ ਟੈਕਨੀਕਲੀ ਹਿੱਚ ਨੇ ਸਾਡੇ ਲਈ। ਮੈਂ, ਜਸਕੀਰਤ ਸਿੰਘ ਜੀ ਤੇ ਕਪਲ ਦੇਵ ਜੀ, ਅਸੀਂ ਤਿੰਨਾਂ ਨੇ ਖੜ ਕੇ ਇਹਨਾਂ ਨਾਲ ਗੱਲਾਂ ਕੀਤੀਆਂ ਔਰ ਉਹਨਾਂ ਗੱਲਾਂ 'ਚ ਇਹਨਾਂ ਨੂੰ ਕਲੀਅਰ ਕੀਤਾ ਕਿ ਕੋਈ ਹਰਡਲ ਨਹੀਂ ਗੀ ਇਹਨਾਂ ਤਿੰਨਾਂ ਨੂੰ ਬੰਦ ਕਰਨ 'ਚ, ਬਲਕਿ ਨੈਸ਼ਨਲ ਪੋਲਿਊਸ਼ਨ ਬੋਰਡ ਦਾ ਆਰਡਰ ਹੋ ਚੁੱਕਿਆ ਹੈ, ਤੁਸੀਂ ਬੰਦ ਕਿਉਂ ਨਹੀਂ ਕਰਦੇ? ਤਾਂ ਇਹ ਜਿਹੜੀਆਂ ਸਟੇ ਦੀਆਂ ਤੇ ਬਾਕੀ ਗੱਲਾਂ ਕਰਦੀਆਂ ਸੀ, ਅਸੀਂ ਕਲੀਅਰ ਕੀਤੀਆਂ। ਇਹਨਾਂ ਨੇ 7 ਦਿਨ ਦਾ ਟਾਈਮ ਲਿਆ ਤੇ 7 ਦਿਨਾਂ ਬਾਅਦ ਇਹ ਮੁੱਕਰ ਗਏ। ਉਹਨਾਂ ਤਿੰਨਾਂ ਨੂੰ ਲੀਗਲੀ ਬੰਦ ਕਰਾ ਸਕੀਏ, ਨੈਸ਼ਨਲ ਪੋਲਿਊਸ਼ਨ ਬੋਰਡ ਦੇ ਆਰਡਰ ਨੂੰ ਅੱਗੇ ਲੈ ਕੇ ਗਏ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ। ਉਹਦੀ ਤਾਰੀਖ ਸੀ, ਉਹਦੀ ਤਾਰੀਖ ਤੇ ਜੱਜ ਹੋਰ ਤਿੰਨ ਬੰਦਿਆਂ, ਤਿੰਨ ਜੱਜਾਂ ਦਾ ਬੈਂਚ ਹੈ। ਅੱਕ ਕੇ ਉਹਨਾਂ ਨੇ ਕਿਹਾ 16 ਤਾਰੀਖ ਨੂੰ ਕਿ ਤੁਸੀਂ ਯਾਰ ਬੰਦ ਕਿਉਂ ਨਹੀਂ ਕਰ ਰਹੇਗੇ? ਹਰ ਵਾਰੀ ਤੁਹਾਡੇ ਨਵੇਂ ਵਕੀਲ ਹੁੰਦੇ ਨੇ ਔਰ ਵਕੀਲ ਵੀ ਵੱਡੇ ਤੋਂ ਵੱਡੇ, ਔਰ ਨਾਲ ਜਾ ਕੇ ਪੰਜਾਬ ਗਵਰਨਮੈਂਟ ਖੜ ਜਾਂਦੀ ਹੈ ਤੇ ਨਾਲ ਜਾ ਕੇ ਪੰਜਾਬ ਪੋਲਿਊਸ਼ਨ ਬੋਰਡ ਇਹਨਾਂ ਦੇ ਖੜ ਜਾਂਦਾ ਹੈ ਕਿ ਕੋਈ ਨਾ ਕੋਈ ਬਹਾਨਾ ਲਾ ਕੇ ਇਹਨੂੰ ਲੰਬਾ ਕਰ ਲਓ। ਜਿੰਨਾ ਚਿਰ ਗੰਦ ਪਾ ਸਕਦੇ ਆ ਤੇ ਜਿੰਨਾ ਚਿਰ ਲੋਕਾਂ ਦੀ ਜਾਨ ਦੇ ਬਦਲੇ ਮੁਨਾਫਾ ਕਮਾ ਸਕਦੇ ਆ, ਕਰ ਲਈਏ। ਉਹਦੇ ਸਿਲਸਿਲੇ 'ਚ ਆ 16 ਤਾਰੀਖ ਹੋਈ ਔਰ 16 ਤਾਰੀਖ ਨੂੰ ਸਾਡੇ ਵੱਲੋਂ ਪੂਰੀ ਕਾਲੇ ਪਾਣੀ ਦੀ ਟੀਮ ਵੱਲੋਂ ਜਸਕੀਰਤ ਸਿੰਘ ਔਰ ਕਪਲ ਜੀ ਹੁਰਾਂ ਨੇ ਉੱਥੇ ਰਿਪਰੈਜ਼ੈਂਟ ਕੀਤਾ। ਉੱਥੇ ਜੋ ਗੱਲਾਂ ਹੋਈਆਂ, ਮਤਲਬ ਜੱਜਸ ਨੇ, ਬੈਂਚ ਨੇ ਕਈ ਥਾਵਾਂ ਤੇ ਤਾਂ ਇਹ ਕਿਹਾ, ਜਦੋਂ ਪੰਜਾਬ ਪੋਲਿਊਸ਼ਨ ਬੋਰਡ ਨੇ ਕਿਹਾ ਜੀ ਮੈਂ ਤੇ ਗਵਰਨਮੈਂਟ ਇੱਕ ਜਗ੍ਹਾ ਹੀ ਹੈ, ਤਾਂ ਉਹ ਹੱਸ ਪਏ, ਆਂਹਦੇ ਯਾਰ ਤੁਸੀਂ ਦੋ ਅੱਡ ਅੱਡ ਵਕੀਲ ਸੀ, ਇੱਕ ਜਗ੍ਹਾ ਕਿਵੇਂ ਹੋ ਗਈ?
ਤਾਂ ਸਾਡੇ ਵੱਲੋਂ ਜੋ ਬੰਦੇ ਸੀ ਉੱਥੇ, ਉਹਨਾਂ ਨੇ ਆਪ ਦੀ ਗੱਲ ਕੀਤੀ ਕਿ ਦੋ ਨਹੀਂ ਜੀ, ਅਸਲ 'ਚ ਤਾਂ ਇਹ ਤਿੰਨੇ ਇੱਕ ਨੇ, ਇੰਡਸਟਰੀਲਿਸਟ, ਪੰਜਾਬ ਪੋਲਿਊਸ਼ਨ ਬੋਰਡ ਤੇ ਪੰਜਾਬ ਗਵਰਨਮੈਂਟ। ਔਰ ਤਿੰਨਾਂ ਦੀ ਕੋਸ਼ਿਸ਼ ਉਹ ਹੈ ਜੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਫਾਈਨਲੀ ਇਹਨਾਂ ਨੇ ਫਿਰ ਕਿਹਾ, ਜਿਵੇਂ ਕਿ ਪਹਿਲਾਂ ਕਹਿੰਦੇ ਆ ਰਹੇ ਨੇ, ਕਿ ਸਾਨੂੰ ਜੀ ਥੋੜਾ ਜਿਹਾ ਸਮਾਂ ਦੇ ਦਿਓ, ਅਸੀਂ ਇੰਪਲੀਮੈਂਟ ਕਰ ਦਿਆਂਗੇ, ਮਤਲਬ ਉਹਨੂੰ ਬੰਦ ਕਰ ਦਿਆਂਗੇ। ਅਸਲ 'ਚ ਬੰਦ ਨਹੀਂ ਕਰਦੇਗੇ। ਹਰ ਵਾਰੀ ਕੋਈ ਨਾ ਕੋਈ ਨਵਾਂ ਬਹਾਨਾ ਲੈ ਜਾਂਦੇ ਨੇ। ਕਿਤੇ ਕਹਿ ਦਿੰਦੇ ਨੇ, ਨਹੀਂ ਜੀ, ਇਨਵਾਇਰਮੈਂਟਲ ਪਰਮਿਸ਼ਨ ਜਿਹੜੀਆਂ ਅਸੀਂ ਲਈਆਂ ਸੀ, ਉਹ ਤਾਂ ਹੋਰਾਂ ਲਈ ਲਈਆਂ ਸੀ, ਤੁਸੀਂ ਇੱਕ ਸੈਂਟਰ ਲਈ ਕਿਹਾ, ਅਸੀਂ ਤਾਂ ਤਿੰਨ ਅੱਡ ਅੱਡ ਸੈਂਟਰ ਬਣਾ ਲਏ ਨੇ। ਜਦ ਕਿ ਉਹਦੇ 'ਚ ਵੀ ਬੜੀਆਂ ਗੁੰਝਲਾਂ ਨੇ, ਉਹਦੀਆਂ ਵੀ ਬੜੀਆਂ ਗੱਲਾਂ ਹੈਗੀਆਂ ਨੇ, ਅਸੀਂ ਉਹਦੇ 'ਚ ਵੀ ਲੀਗਲ ਕਾਰਵਾਈ ਕਰ ਰਹੇ ਹਾਂ। ਅਸੀਂ ਦੋ ਫਰੰਟਾਂ ਤੇ ਲੜ ਰਹੇ ਹਾਂ, ਸਾਡੀ ਟੀਮ ਹੈ ਜਿਹੜੀ ਲੀਗਲੀ ਵੀ, ਤੇ ਨਾਲ ਨਾਲ ਅਸੀਂ ਉਸੇ ਦਿਨ ਗੱਲ ਸਮਝ ਗਏ ਸੀ ਕਿ ਸਰਕਾਰ ਬਿਲਕੁਲ ਇਸ ਨੀਅਤ ਨਾਲ ਨਹੀਂ ਚੱਲ ਰਹੀ ਕਿ ਇਹਨਾਂ ਸੈਂਟਰਾਂ ਨੂੰ ਜਾਂ ਪੰਜਾਬ ਦੇ ਵਿੱਚੋਂ ਪੋਲਿਊਸ਼ਨ ਬੰਦ ਕੀਤਾ ਜਾਵੇ। ਪਾਣੀ ਦਾ ਪੋਲਿਊਸ਼ਨ, ਜਿਹਦੇ ਨਾਲ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ ਹੈ, ਸਰੋਸਿਸ ਹੋ ਰਿਹਾ ਹੈ, 70 ਬਿਮਾਰੀਆਂ ਹੋ ਰਹੀਆਂ ਨੇ। ਸਰਕਾਰ ਦਾ ਕੋਈ ਇਰਾਦਾ ਨਹੀਂ, ਜਿਵੇਂ ਕਿ ਪਿਛਲੀਆਂ ਸਰਕਾਰਾਂ ਦਾ ਸੀ। ਇਹਨਾਂ ਦਾ ਇਰਾਦਾ ਹੈ ਕਿ ਇਹ ਪੈਸਾ ਕਮਾਉਣ, ਲੋਕਾਂ ਦੀ ਜ਼ਿੰਦਗੀ ਤੇ ਕਮਾਉਣ ਤੇ ਸਾਨੂੰ ਵੀ ਦੇਣ। ਇਹਨਾਂ ਦਾ ਇਰਾਦਾ ਉਹ ਹੈ। ਉਸ ਕਰਕੇ ਅਸੀਂ ਜਨਤਾ ਦੇ ਵਿੱਚ ਵੀ ਨਿਕਲੇ ਸੀ ਕਿ ਹਰ ਬੰਦੇ ਨੂੰ ਦੱਸਿਆ ਜਾਵੇ ਕਿ ਜੇ ਤਿੰਨ ਸੈਂਟਰਾਂ ਲਈ ਇਹ ਇੰਨੇ ਬੇਈਮਾਨ ਹੋ ਸਕਦੇ ਨੇ, ਤਾਂ ਜਿਹੜੇ ਬਾਕੀ 2000 ਸੈਂਟਰ ਨੇ, ਉਹਨਾਂ ਨੂੰ ਕਿਵੇਂ ਬੰਦ ਕਰਾਵਾਂਗੇ? ਜਿਹੜਾ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਚਾਹੇ ਉਹ ਰੂੜਿਆਂ ਵਾਲੀ ਪੇਪਰ ਮਿਲ ਹੋਵੇ, ਚਾਹੇ ਜਗਤਜੀਤ ਮਿਲ ਹੋਵੇ, ਜਿੰਨਾ ਕੁਝ ਵੀ ਹੋਵੇ, 2000 ਸੈਂਟਰ ਨੇ ਜੋ ਪੰਜਾਬ ਦੇ ਸਰਫੇਸ ਦਾ ਪਾਣੀ ਤੇ ਧਰਤੀ ਹੇਠਲਾ ਪਾਣੀ ਗੰਦਾ ਕਰ ਰਹੇ ਨੇ, ਤਾਂ ਉਹਨਾਂ ਨੂੰ ਇਹ ਕਿਵੇਂ ਬੰਦ ਕਰਨਗੇ? ਉਹਦੇ ਲਈ ਅਸੀਂ ਲੋਕਾਂ 'ਚ ਨਿਕਲੇ ਹਾਂ ਕਿ ਜੇ ਬੰਦ ਨਹੀਂ ਕਰਦੇ, ਜਿਵੇਂ ਕਿ ਪਿਛਲੀਆਂ ਸਰਕਾਰਾਂ ਨੇ ਵੀ ਕੀਤਾ ਸੀ, ਤੇ ਇਹਨਾਂ ਨੂੰ ਕਹੋ ਜਾਓ, ਤੇ ਜਿਹੜੀ ਵੀ ਨਵੀਂ ਸਰਕਾਰ ਬਣੇ, ਉਹ ਇਹਨਾਂ ਸ਼ਰਤਾਂ ਤੇ ਬਣੇ, ਕਿਉਂਕਿ ਤੁਹਾਡੇ ਰੈਵਨਿਊ ਦਾ ਕੋਈ ਹੋਰ ਆਲਟਰਨੇਟਿਵ ਹੈਗਾ, ਤੁਹਾਡੀਆਂ ਫੈਕਟਰੀਆਂ ਦਾ ਆਲਟਰਨੇਟਿਵ ਹੈਗਾ, ਪਰ ਜ਼ਿੰਦਗੀ ਦਾ ਤੇ ਪਾਣੀ ਦਾ ਕੋਈ ਆਲਟਰਨੇਟਿਵ ਨਹੀਂ। ਜੇ ਇਹ ਨਹੀਂ ਤਾਂ ਇਹ ਦੁਨੀਆ ਨਹੀਂ ਗੀ। ਸੋ ਉਹਦੇ ਲਈ ਅਸੀਂ ਨਿਕਲੇ ਹੋਏ ਹਾਂ, ਪਰ ਨਾਲ ਨਾਲ ਕਾਨੂੰਨੀ ਲੈਵਲ ਤੇ ਵੀ ਅਸੀਂ ਲੜ ਰਹੇ ਹਾਂ। ਹਰ ਤਾਰੀਖ ਦੇ ਵਿੱਚ ਸਾਡੇ ਲੋਕ ਜਾ ਰਹੇ ਨੇ, ਜਸਕੀਰਤ ਜੀ, ਕਪਲ ਜੀ ਹੁਰੀ ਜਾ ਕੇ ਉੱਥੇ ਨਿੱਤ ਤਿਆਰੀ ਕਰਕੇ ਜਾਂਦੇ ਨੇ ਔਰ ਇਹਨਾਂ ਦੀਆਂ ਵਕੀਲਾਂ ਦੀਆਂ ਫੌਜਾਂ ਆਉਂਦੀਆਂ ਨੇ ਔਰ ਹਰ ਵਾਰੀ ਵਕੀਲ ਬਦਲਦੇ ਨੇ। ਬਦਲਣ ਦਾ ਰੀਜ਼ਨ ਦੱਸ ਦਿੰਦਾ, ਤਾਂ ਜੋ ਹਰ ਵਾਰੀ ਬੈਂਚ ਨੂੰ ਕਿਹਾ ਜਾ ਸਕੇ ਕਿ ਜੀ ਸਾਨੂੰ ਮਾੜਾ ਜਿਹਾ ਟਾਈਮ ਦਿਓ, ਟਾਈਮ ਦਿਓ। ਔਰ ਇਹ ਕੰਮ ਸਰਕਾਰ ਵੀ ਕਰ ਰਹੀ ਹੈ। ਇਹਨਾਂ ਦੇ ਐ ਕਿ ਨਵੇਂ ਐਡੀਸ਼ਨਲ ਏਜੀ ਸੀ ਸ਼ਾਇਦ, ਉਹ ਗਏ ਔਰ ਜਾ ਕੇ ਆਂਦੇ, ਜੀ ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਤੁਹਾਨੂੰ ਹੋਲਿਸਟਿਕ ਤਸਵੀਰ, ਹੋਲਿਸਟਿਕ ਵਿਊ ਦੇਵਾਂਗਾ ਕੁਝ ਦੇਰ 'ਚ ਹੀ। ਉਹ ਆਂਦੇ, ਸਾਨੂੰ ਤੁਹਾਡਾ ਹੋਲਿਸਟਿਕ ਵਿਊ ਨਹੀਂ ਚਾਹੀਦਾਗਾ, ਸਾਨੂੰ ਚਾਹੀਦਾ ਕਿ ਉਹਨਾਂ ਨੂੰ ਤੁਸੀਂ ਬੰਦ ਕਿਉਂ ਨਹੀਂ ਕਰ ਰਹੇ, ਕਾਨੂੰਨ ਦਾ ਪਾਲਣ ਕਿਉਂ ਨਹੀਂ ਕਰ ਰਹੇ, ਜੋ ਤੁਹਾਨੂੰ ਆਰਡਰਸ ਹੋਏ ਨੇ ਉਹਨਾਂ ਨੂੰ ਫੋਲੋ ਕਿਉਂ ਨਹੀਂ ਕਰਵਾ ਰਹੇ? ਸਾਨੂੰ ਜੀ ਟਾਈਮ ਦਿਓ, ਸਾਨੂੰ ਜੀ ਟਾਈਮ ਦਿਓ। ਉਹਨਾਂ ਨੇ ਕਿਹਾ ਇਹ ਗੱਲ ਬੈਂਚ ਨੇ ਕਿ ਵੈਸੇ ਤਾਂ ਪੂਰੇ ਸਾਰੇ ਸੂਬੇ ਹੀ ਇਸ ਨਾਂ ਤੇ, ਵਾਟਰ ਪੋਲਿਊਸ਼ਨ ਦੇ ਨਾਂ ਤੇ ਬਹਾਨੇ ਲਾਉਂਦੇ ਨੇ, ਪਰ ਪੰਜਾਬ ਤਾਂ ਹੱਦਾਂ ਹੀ ਟੱਪ ਗਿਆ। ਫਿਰ ਵੀ ਤੁਸੀਂ ਬਹਾਨੇ ਤੇ ਬਹਾਨਾ ਬੇਸ਼ਰਮੀ ਨਾਲ ਲਾਈ ਜਾ ਰਹੇ ਹੋ ਔਰ ਅਸੀਂ ਵੀ ਲੋਕਾਂ 'ਚ ਜਾ ਕੇ ਇਹ ਗੱਲ ਕਰੀ ਜਾ ਰਹੇ ਹੋ ਕਿ ਜਿੰਨਾ ਚਿਰ ਇਹ ਤੁਹਾਡਾ ਮੁੱਦਾ ਨਹੀਂ ਬਣਦਾ, ਜਦ ਕਿ ਮੁੱਦਾ ਬਣ ਗਿਆ ਬਹੁਤ ਹੱਦ ਤੱਕ, ਪੂਰਾ ਮੁੱਦਾ ਨਹੀਂ ਬਣਦਾ।